ਜਿਵੇਂ ਆਪਾਂ ਬਾਣੀ 'ਚ ਪੰਕਤੀ ਪੜ੍ਹਦੇ ਹਾਂ, ਰੈਨ ਗਈ ਮਤ ਦਿਨ ਵੀ ਜਾਏ, ਭਵਰ ਗਏ ਬੱਗ ਬੈਠੇ ਆਏ। ਦੇਖੋ ਹੁਣ ਆਪਾਂ ਇੱਥੇ ਕੀ ਕਹਿ ਲਿਆ, ਆਂਦਾ ਰਾਤ ਚੱਲੇਗੀ ਕਿਤੇ ਦਿਨ ਨਾ ਚਲਿਆ ਜਾਏ, ਠੀਕ ਹੈ। ਤੇ ਅੱਗੇ ਕੀ ਕਹਤਾ, ਆਂਦਾ ਭਵਰ ਗਏ ਬੱਗ ਬੈਠੇ ਆਏ, ਕਹਿੰਦਾ ਕਾਲੇ ਵਾਲ ਚਲੇ ਗਏ ਚਿੱਟੇ ਆ ਗਏ। ਉਹ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਤੁਸੀਂ ਭਵਰੇ ਦਾ ਰੰਗ ਵੇਖ ਲਿਆ ਤੇ ਬਗਲੇ ਦਾ ਰੰਗ ਵੇਖ ਲਿਆ, ਹੈ ਨਾ। ਭਵਰੇ ਦਾ ਰੰਗ ਕਾਲਾ ਆ ਤੇ ਬਗਲੇ ਦਾ ਰੰਗ ਚਿੱਟਾ ਆ, ਤੇ ਤੁਸੀਂ ਵਾਲਾਂ ਨਾਲ ਜੋੜ ਲਿਆ। ਕੀ ਕਹਿੰਦਾ? ਕਹਿੰਦਾ ਭਵਰ ਗਏ ਬੱਗ ਬੈਠੇ ਆਏ, ਕਾਲੇ ਵਾਲ ਚਲੇ ਗਏ ਚਿੱਟੇ ਆ ਗਏ। ਗੁਰੂ ਪਿਆਰੇ ਵਾਲਾਂ ਦੀ ਗੱਲ ਨਹੀਂ ਹੈ, ਗੁਰਬਾਣੀ ਸੁਭਾਅ ਦੀ ਗੱਲ ਕਰਦੀ ਹੈ। ਦੇਖੋ ਕਿਵੇਂ ਰੈਨ ਗਈ ਮਤ ਦਿਨ ਵੀ ਜਾਏ। ਰੈਨ ਦਾ ਮਤਲਬ ਕੀ ਹੈ? ਕਹਿੰਦੇ ਇੱਕ ਜੀਵਨ ਤੂੰ ਗੁਜ਼ਾਰਿਆ ਜਿਹੜਾ ਬਸੁਰਤੀ ਚ ਗਵਾ ਗਵਾ ਆਇਆ, ਕਿਹੜਾ? ਤਰਾਸੀ ਲੱਖ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਜਨਮ ਜਿਹੜੇ ਪਿੱਛੇ ਭੋਗ ਆਇਆ ਨਾ, ਉਹ ਰਾਤ ਦੇ ਤੂੰ ਗਵਾ ਆਇਆ, ਚਲੇ ਗਏ ਤੇਰੇ। ਮਤ ਦਿਨ ਵੀ ਜਾਏ। ਕਹਿੰਦੇ ਮਨੁੱਖੀ ਜਨਮ ਜਿਹੜਾ ਦਿਨ ਆ, ਦਿਨ ਦਾ ਮਤਲਬ ਕੀ ਹੈ? ਦੇਖੋ ਦਿਨ ਚੜ੍ਹਿਆ, ਆਪਾਂ ਕੋਈ ਕਮਾਈ ਕਰ ਸਕਦੇ ਹਾਂ, ਕੋਈ ਮਿਹਨਤ ਕਰ ਸਕਦੇ ਹਾਂ। ਇੱਦਾਂ ਗੁਰੂ ਜੀ ਕਹਿਣ ਲੱਗੇ ਮਨੁੱਖੀ ਜਨਮ ਦਿਨ ਆ ਜਿਹ 'ਚ ਤੁਸੀਂ ਕਮਾਈ ਕਰ ਸਕਦੇ ਹੋ। ਕਾਹਦੀ? ਸ਼ਬਦ ਦੀ, ਨਾਮ ਦੀ। ਦਿਨ ਵੇਲੇ ਆਪਾਂ ਬਿਜਾਈ ਕਰਦੇ ਹਾਂ, ਖੇਤ ਵਾਹੁੰਦੇ ਹਾਂ, ਆਪਾਂ ਬੀਜਦੇ ਹਾਂ। ਕਹਿੰਦੇ ਹੁਣ ਮਨੁੱਖੀ ਜਨਮ ਦਿਨ ਆ ਤੇ ਇਸ ਆਪਣੀ ਆਤਮਿਕ ਪੈਲੀ ਵਾਹ ਤੇ ਨਾਮ ਦਾ ਬੀਜ ਖਿਲਾਰ ਲੈ। ਉਹ ਚੀਜ਼ ਸਮਝਾਉਂਦੇ ਪਏ। ਹੁਣ ਅੱਗੇ ਕੀ ਕਿਹਾ? ਬਵਰ ਗਏ। ਬਵਰ ਦਾ ਵਾਹ ਇਹ ਨਹੀਂ ਹੈ ਵੀ ਕਾਲੇ ਵਾਲ ਚਲੇ ਗਏ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਕਈ ਬੱਚੇ ਕਾਲੇ ਵਾਲਾਂ 'ਚ ਹੀ ਮਰ ਜਾਂਦੇ ਆ, ਉਹਨਾਂ ਦਾ ਕੀ ਕਰੀਏ ਹੁਣ, ਹੈ ਨਾ? ਸੋਚਣ ਵਾਲੀ ਗੱਲ ਹੈ, ਸੋ ਵਿਚਾਰ ਕਰਨੀ ਹੈ। ਗੁਰੂ ਜੀ ਸਮਝਾਉਣ ਲੱਗੇ ਭਵਰ ਗਏ। ਭਵਰ ਦਾ ਮਤਲਬ ਕੀ? ਜਿਹੜਾ ਭਵਰ ਆ ਨਾ, ਉਹਦਾ ਸੁਭਾਅ ਕੀ ਹੈ? ਉਹ ਫੁੱਲ 'ਤੇ ਬਹਿੰਦਾ ਤੇ ਰਸ ਚੂਸਦਾ ਹੈ। ਇੱਦਾਂ ਗੁਰੂ ਜੀ ਕਹਿਣ ਲੱਗੇ, ਕਹਿੰਦੇ ਮਨਾ ਮਨੁੱਖ ਜਾਮੇ ਦੇ ਅੰਦਰ, ਇਸ ਦਿਨ ਦੇ ਅੰਦਰ ਤੇਰਾ ਸੁਭਾਅ ਹੋਣਾ ਚਾਹੀਦਾ ਸੀ। ਕਹਿੰਦਾ ਕੈਸਾ? ਕਿ ਤੂੰ ਗੁਰਬਾਣੀ ਪੜ੍ਹਦਾ ਤੇ ਗੁਰਬਾਣੀ ਦੇ ਹਰ ਇੱਕ ਅੱਖਰ ਨੂੰ ਫੁੱਲ ਸਮਝਦਾ ਤੇ ਫੁੱਲ ਸਮਝ ਕੇ ਉਹਦਾ ਰਸ ਚੂਸਦਾ, ਅੰਤਰੀਵ ਭਾਵ ਕੱਢਦਾ। ਇਹ ਤੇਰਾ ਸੁਭਾਅ ਹੋਣਾ ਚਾਹੀਦਾ ਸੀ ਭਵਰੇ ਵਰਗਾ। ਕਹਿੰਦੇ ਭਵਰ ਗਏ, ਕਹਿੰਦੇ ਮਾਰ ਝਾਤੀ, ਇਹ ਵਿਚਾਰ ਤੇਰੇ ਚਲੇ ਗਏ। ਤੇ ਕੀ ਹੋਇਆ? ਬੱਗ ਬੈਠੇ ਆਏ। ਕਹਿੰਦਾ ਇਹ ਵਿਚਾਰ ਚਲੇ ਗਏ, ਉਹ ਤੋਂ ਬਗਲੇ ਬਹਿ ਗਏ ਆ ਕੇ। ਕਹਿੰਦਾ ਬਗਲਾ ਕੀ ਹੈ? ਛੱਪੜ ਦੇ ਕਿਨਾਰੇ ਬੈਠਾ, ਇੱਕ ਲੱਤ ਤੇ ਖੜਾ, ਤੇ ਧਿਆਨ ਕਿੱਥੇ ਆ? ਡੱਡੀ ਮੱਛੀ ਵੱਲ। ਕਹਿੰਦਾ ਦੇਖ ਤੇਰੇ ਅੰਦਰ ਵੀ ਵਿਚਾਰ ਬਗਲੇ ਵਰਗੇ ਪੈਦਾ ਹੋ ਗਏ ਆ ਕਿ ਬੈਠਾ ਗੁਰੂ ਘਰ ਆ, ਪੜ੍ਹਨ ਬਾਣੀ ਡਿਆ, ਤੇ ਪਰ ਧਿਆਨ ਬਗਲੇ ਵਾਂਗੂ ਆ। ਜਿੱਦਾਂ ਉਹਦਾ ਧਿਆਨ ਡੱਡੀ ਮੱਛੀ ਵੱਲ ਸੀ, ਤੇਰਾ ਵੀ ਗੁਰੂ ਚਰਨਾਂ ਵਿੱਚ ਬਹਿ ਕੇ ਵੀ ਧਿਆਨ ਸੰਸਾਰ ਦੀਆਂ ਝੂਠੀਆਂ ਦਾਤਾਂ ਵੱਲ ਹੀ ਹੈ। ਦਾਤ ਪਿਆਰੀ ਵਿਸਰਿਆ ਦਾਤਾਰਾ। ਕਹਿੰਦਾ ਧਿਆਨ ਤੇਰਾ ਉਧਰ ਹੀ ਹੈ ਤੇ ਤੇਰੀ ਬਿਰਤੀ ਬਗਲੇ ਵਰਗੀ ਹੈ। ਕਹਿੰਦੇ ਮਾਰ ਝਾਤੀ, ਸੁਭਾਅ ਕਿਤੇ ਇੱਦਾਂ ਦਾ ਤਾਂ ਨਹੀਂ ਬਣ ਗਿਆ ਤੇ ਬਗਲੇ ਬਣ ਗਏ। ਕਹਿੰਦਾ ਭਾਵ ਤੇਰੇ ਵਿਚਾਰ ਬਗਲਿਆਂ ਵਰਗੇ ਬਣ ਚੁੱਕੇ ਨੇ, ਤੇਰੇ ਅੰਦਰ ਵੀ ਝੂਠੀ ਮੋਹ ਮਾਇਆ ਦੀ ਖਿੱਚ ਆ, ਗੁਰੂ ਦੇ ਚਰਨਾਂ ਨਾਲ ਪ੍ਰੀਤੀ ਨਹੀਂ ਹੈ। ਇਹਨੂੰ ਚੀਜ਼ ਨੂੰ ਸਮਝਾਉਣ ਲਈ ਗੁਰੂ ਜੀ ਫਿਰ ਸਮਝਾਉਣ ਲੱਗੇ।